ਚਾਰੇ ਬੰਦਿਆਂ ਦੇ ਤਕਰੀਬਨ ਕਾਫੀ ਸੱਟਾਂ ਲੱਗੀਆਂ। 10, 10:30 ਵਜੇ ਅੰਧੇਰੀ ਫੁੱਲ ਆਈ ਆ ਉਰੇ। ਅੰਧੇਰੀ ਦੇ ਕਾਰਨ ਸਾਡਾ ਨਾ ਜਿਹੜਾ ਇੱਕ ਸ਼ੈੱਡ ਵਗੈਰਾ ਸਾਰਾ ਉੱਡ ਗਿਆ। ਆੜ੍ਹਤ ਵਾਲੀ ਤਕਰੀਬਨ ਜਿੰਨੀਆਂ ਸਾਡੀਆਂ ਢੇਰੀਆਂ ਸੀ, ਉਹ ਤਕਰੀਬਨ ਸਾਰੀਆਂ ਹੀ ਖਰਾਬ ਹੋ ਚੁੱਕੀਆਂ ਸਾਰਾ।
ਰਾਤ 11 ਕੁ ਵਜੇ ਤਕਰੀਬਨ ਹਨੇਰੀ ਝੱਖੜ ਤੂਫਾਨ ਆਇਆ ਸੀ ਜੀ। ਨਾਲ ਤਾਂ ਚਾਦਰਾਂ ਉੱਡ ਗਈਆਂ ਜੀ ਸਾਰੀਆਂ, ਸ਼ੈੱਡ ਸੁੱਡ ਉੱਡ ਗਏ ਜੀ। ਆਹ ਕਣਕ ਦੇਖੋ ਜੀ ਕਿਵੇਂ ਸਾਰੀ ਰੁਲ ਗਈ ਜੀ।
ਕਾਰਨ ਸਾਡਾ ਨਾ ਜਿਹੜਾ ਇੱਕ ਸ਼ੈੱਡ ਵਗੈਰਾ ਸਾਰਾ ਉੱਡ ਗਿਆ। ਸ਼ੈੱਡ ਟੁੱਟਣ ਦੇ ਬਾਵਜੂਦ ਸਰ, ਸਾਡਾ ਜਿਹੜਾ ਅੰਦਰ ਰਾਈਸ ਵਗੈਰਾ ਸੀ, ਉਹ ਰਾਈਸ ਵਗੈਰਾ ਵੀ ਸਾਡਾ ਚਾਵਲਾਂ ਨਾਲ ਜਿਹੜਾ ਸਾਰਾ ਖਰਾਬ ਹੋ ਚੁੱਕਿਆ ਜੀ ਉਹ।
ਹਾਂਜੀ ਵੀਰ ਜੀ, ਤੁਹਾਡਾ ਨਾਮ ਕੀ ਹੈ ਜੀ?
ਰਜੇਸ਼ ਕੁਮਾਰ ਜੀ।
ਤੇ ਸ਼ੈਲਰ ਦਾ ਨਾਮ ਕੀ ਹੈ ਜੀ?
ਗੌਤਮ ਰਾਈਸ ਜੀ।
ਕੀ ਘਟਨਾ ਵਾਪਰ ਗਈ?
ਰਾਤ 11 ਕੁ ਵਜੇ ਤਕਰੀਬਨ ਹਨੇਰੀ ਝੱਖੜ ਤੂਫਾਨ ਆਇਆ ਸੀ ਜੀ। ਨਾਲ ਤਾਂ ਚਾਦਰਾਂ ਉੱਡ ਗਈਆਂ ਜੀ ਸਾਰੀਆਂ, ਸ਼ੈੱਡ ਸੁੱਡ ਉੱਡ ਗਏ ਜੀ। ਆਹ ਕਣਕ ਦੇਖੋ ਜੀ ਕਿਵੇਂ ਸਾਰੀ ਰੁਲ ਗਈ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਘੱਟੋ ਘੱਟ 40-50 ਲੱਖ ਦਾ ਨੁਕਸਾਨ ਹੋ ਗਿਆ ਜੀ।
ਚਾਵਲ ਵਗੈਰਾ ਜਿਹੜੇ?
ਚਾਵਲ ਸਭ ਗਈ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਇੱਥੇ ਕਹਿੰਦੇ ਸਾਨੂੰ ਜੋ ਦਾ ਮੁਆਵਜ਼ਾ ਦਿੱਤਾ ਜਾਵੇ ਜੀ।
ਹਾਂਜੀ ਸ਼੍ਰੀਮਾਨ ਜੀ, ਤੁਹਾਡਾ ਨਾਮ ਜੀ?
ਸ਼੍ਰੀ ਹਰਕੇਸ਼ ਕੁਮਾਰ ਜੀ। ਹਰਕੇਸ਼ ਕੁਮਾਰ।
ਰਕੇਸ਼ ਕੁਮਾਰ ਜੀ?
ਜੀ ਸਰ।
ਠੀਕ ਹੈ, ਨਹੀਂ ਜੀ, ਸ਼ੈਲਰ ਦਾ ਨਾਮ ਕੀ ਹੈ ਜੀ?
ਗੌਤਮ ਰਾਈਸ ਸਰ।
ਕੀ ਘਟਨਾ ਵਾਪਰ ਗਈ ਜੀ?
ਸਰ, ਮੈਂ ਇੱਥੇ ਮਨੀਮੀ ਦਾ ਕੰਮ ਕਰਦਾ ਸ਼ੈਲਰ 'ਚ। ਸਾਡੇ ਨਾਲ ਰਾਤ ਤਕਰੀਬਨ 10, 10:30 ਵਜੇ ਅੰਧੇਰੀ ਫੁੱਲ ਆਈ ਆ ਉਰੇ। ਅੰਧੇਰੀ ਦੇ ਕਾਰਨ ਸਾਡਾ ਨਾ ਜਿਹੜਾ ਇੱਕ ਸ਼ੈੱਡ ਵਗੈਰਾ ਸਾਰਾ ਉੱਡ ਗਿਆ। ਸ਼ੈੱਡ ਟੁੱਟਣ ਦੇ ਬਾਵਜੂਦ ਸਰ, ਸਾਡਾ ਜਿਹੜਾ ਅੰਦਰ ਰਾਈਸ ਵਗੈਰਾ ਸੀ, ਉਹ ਰਾਈਸ ਵਗੈਰਾ ਵੀ ਸਾਡਾ ਚਾਵਲਾਂ ਨਾਲ ਜਿਹੜਾ ਸਾਰਾ ਖਰਾਬ ਹੋ ਚੁੱਕਿਆ ਜੀ ਉਹ ਤਕਰੀਬਨ।
ਉਹ ਚਾਵਲ ਕਿਹਦਾ ਸੀਗਾ ਜੀ?
ਚਾਵਲ ਸਰ, ਸਾਡੇ ਕੋਲ ਗੌਰਮੈਂਟ ਦੀ ਪੈੜੀ ਲੱਗੀ ਹੋਈ ਸੀ ਅੰਦਰ।
ਠੀਕ ਹੈ।
ਅਸੀਂ ਗੌਰਮੈਂਟ ਨੂੰ ਬਕਾਇਦਾ ਜੋ ਨਾ ਮਾਲ ਮਿਲਿੰਗ ਕਰਕੇ ਦੇਣਾ ਹੁੰਦਾ, ਉਹ ਤਕਰੀਬਨ ਸਾਡੀਆਂ ਦੋ ਤਿੰਨ ਗੱਡੀਆਂ ਖਰਾਬ ਹੋ ਚੁੱਕੀਆਂ ਸਰ।
ਤੇ ਹੋਰ ਕੀ ਕੀ ਨੁਕਸਾਨ ਹੋ ਗਿਆ ਤੁਹਾਡਾ?
ਸਰ, ਸਾਡੀ ਕਣਕ ਤੇ ਤਕਰੀਬਨ ਜ਼ਿਆਦਾ ਸ਼ੈੱਡ ਤੇ ਰਾਈਸ ਦਾ, ਤੇ ਉਸ ਤੋਂ ਬਾਅਦ ਕਣਕ ਸਾਡੀਆਂ ਅੰਦਰ ਨਾ, ਸਾਡਾ ਆੜ੍ਹਤ ਦਾ ਕੰਮ ਵੀ ਨਾਲ ਆ ਸਾਰਾ।
ਠੀਕ ਹੈ।
ਤੇ ਉਸ ਤੋਂ ਬਾਅਦ ਸਾਡਾ ਜਿਹੜਾ ਆੜ੍ਹਤ ਵਾਲੀ ਤਕਰੀਬਨ ਜਿੰਨੀਆਂ ਸਾਡੀਆਂ ਢੇਰੀਆਂ ਸੀ, ਹਾਂਜੀ, ਉਹ ਤਕਰੀਬਨ ਸਾਰੀਆਂ ਹੀ ਖਰਾਬ ਹੋ ਚੁੱਕੀਆਂ ਸਰ। ਤੇ ਉਹਦੇ ਨਾਲ ਅੰਧੇਰੀ ਕਾਰਨ ਸਾਡੀ ਕਣਕ ਦੂਰ ਦੂਰ ਤੱਕ ਜਾ ਚੁੱਕੀ ਹੈ ਸਰ।
ਗੌਰਮੈਂਟ ਨੂੰ ਹੁਣ ਕਿਵੇਂ ਪੂਰਾ ਕਰਕੇ ਦਿਓਗੇ ਚਾਵਲ?
ਸਰ, ਗੌਰਮੈਂਟ ਤੋਂ ਸਾਡੀ ਮੰਗ ਇਹ ਆ ਵੀ ਸਾਨੂੰ ਨਾ ਇਸ ਦਾ ਮੁਆਵਜ਼ਾ ਉਹ ਕਰਿਆ ਜਾਵੇ ਜਾਂ ਸਾਨੂੰ ਕੁਛ ਇਸ ਦੇ ਬਦਲੇ ਰਾਇ ਦਿੱਤੀ ਜਾਵੇ।
ਛੂਟ ਦਿੱਤੀ ਜਾਵੇ।
ਛੂਟ ਦਿੱਤੀ ਜਾਵੇ।
ਹੋਰ ਕੋਈ ਜਾਨੀ ਮਾਲੀ ਨੁਕਸਾਨ ਤਾਂ ਬਚਾਇਆ ਜੀ?
ਸਰ, ਸਾਡੇ ਨਾ ਇੱਥੇ ਜ਼ਿਮੀਂਦਾਰ ਬੈਠੇ ਸੀ ਤਕਰੀਬਨ ਚਾਰ, ਉਹਨਾਂ ਦੇ ਚਾਰਾਂ ਦੇ ਤਕਰੀਬਨ ਨਾ ਇੱਕ ਮੇਰਾ ਆਪਣਾ ਉਹ ਸੀ ਮਜ਼ਦੂਰ, ਚਾਰੇ ਬੰਦਿਆਂ ਦੇ ਤਕਰੀਬਨ ਕਾਫੀ ਸੱਟਾਂ ਲੱਗੀਆਂ।
ਹੁਣ ਕਿੱਥੇ ਨੇ ਜੀ ਉਹ?
ਸਰ, ਤਕਰੀਬਨ ਅਸੀਂ ਰਾਤ ਨਾ ਹਸਪੀਟਲ ਚਲੇ ਗਏ ਸੀ 11 ਕੁ ਵਜੇ ਉਹਨਾਂ ਨੂੰ, ਤੇ ਉਸ ਤੋਂ ਬਾਅਦ ਉਹਨਾਂ ਨੇ 2 ਘੰਟੇ ਉੱਥੇ ਰੱਖੇ ਤੇ ਉਹਨਾਂ ਨੂੰ ਆਪਣਾ ਟ੍ਰੀਟਮੈਂਟ ਦੇ ਕੇ ਉਹਨਾਂ ਨੂੰ ਛੁੱਟੀ ਕਰਤੀ ਸੀ।
ਕਿੰਨੀ ਕੁ ਸੱਟ ਫੇਟ ਵੱਜੀ ਹੈ?
ਸੱਟ ਤਾਂ ਸਰ ਕਾਫੀ ਵੱਜੀ ਆ, ਆਪਣਾ ਸੀਟੀ ਸਕੈਨ ਵਗੈਰਾ ਵੀ ਕਰਾਏ, ਸਾਰੇ ਬੰਦੇ ਦੇ ਸਿਰ 'ਚ ਸੱਟਾਂ ਜ਼ਿਆਦਾ ਵੱਜੀਆਂ ਨੇ।
ਠੀਕ ਹੈ।